ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ, ਉਹ ਫਿਰ ਸਜ ਧਜ ਕੇ, ਉਹ ਪਠਾਣ ਦੱਸਦਾ, ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਕੱਲਾ ਹੀ ਆ ਗਿਆ। ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ, ਕਰ ਲਏ ਉਹਨੇ ਇਕੱਠੇ। ਉਹਨਾਂ ਆਖਿਆ, "ਨਲਵਾ ਜੀ, ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ?" ਨਲਵੇ ਸਰਦਾਰ ਨੇ ਆਖਿਆ, "ਹਾਂ, ਸੋਚ ਸਮਝ ਕੇ ਹੀ ਆਇਆ।" ਉਹਨਾਂ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ? ਹਰੀ ਸਿੰਘ ਨਲਵਾ ਕਹਿੰਦਾ, "ਪੈਸੇ ਲੈਣ ਹੀ ਆਇਆ।" ਉਹਨਾਂ ਆਖਿਆ, "ਫਿਰ ਅਸੀਂ ਤੇ ਪੈਸੇ ਦੇਣੇ ਨਹੀਂ।" ਨਲਵਾ ਕਹਿੰਦਾ, "ਮੈਂ ਪੈਸਿਆਂ ਦੇ ਲਾਲਚ 'ਚ ਵੀ ਨਹੀਂ ਆਇਆ। ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜ੍ਹੀ ਆ। ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੁੱਤ ਆ ਤੇ ਕੱਲਾ ਆ, ਮੈਂ ਤਾਂ ਆਇਆ ਵਾਂ। ਆਹ ਵੇਖ ਲਓ, ਕੱਲਾ ਹੀ ਆਇਆ, ਤੁਹਾਡੇ ਪੈਸਿਆਂ ਤੇ ਬੈਠਾ ਮੈਂ।" ਉਹਨੇ ਆਖਿਆ, "ਮੈਂ ਪਿਓ ਦਾ ਤੇ ਆ ਗਿਆ, ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੁੱਤ ਆ ਤੇ ਮੇਰੇ ਗਲ ਪਵੇ। ਵੀ ਮੈਂ ਤੇ ਪਿਓ ਦਾ ਤੇ ਆ ਗਿਆ, ਆ ਖਲੋਤਾ, ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗਲ ਪਾਓ।" ਉਹ 500 ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਆ ਨਾ, ਕੱਲਾ ਹੀ ਬੰਦਾ ਕਹਵੇ ਵੀ ਆ ਜਾਓ ਮੇਰੇ ਕੋਈ ਗਲ ਪਵੇ, ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ। ਹੁਣ ਨਲਵਾ ਮੂਰਖ ਤੇ ਨਹੀਂ ਸੀ, ਤੇ ਮਹਾਬਲੀ ਉਹਦੇ ਜਿੱਡਾ ਕੌਣ ਸੀ ਜਿਹੜਾ ਉਹਦੇ ਗਲ ਪੈਂਦਾ?